ਤਾਂ Tarn Taran ਦੇ ਵਿੱਚ ਪੰਜਾਬ ਕਲਾ ਮੰਚ ਵੱਲੋਂ ਜੋ ਕੱਬਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗਾਂ ਦੇ ਕੱਬਡੀ ਮੈਚ ਤੋਂ ਪਹਿਲਾਂ ਭੰਗੜੇ ਦਾ ਸ਼ਾਨਦਾਰ ਨਜ਼ਾਰਾ ਪੇਸ਼ ਕੀਤਾ ਜਾ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਜੋ ਭੰਗੜੇ ਦੀਆਂ ਟੀਮਾਂ ਦੇ ਇੱਥੇ ਬਜ਼ੁਰਗਾਂ ਦਾ ਇੱਕ ਮੈਚ ਹੋਣ ਜਾ ਰਿਹਾ ਹੈ। 60 ਸਾਲ ਦੀ ਵੱਧ ਉਮਰ ਵਾਲੇ ਇਹ ਜਿਹੜੇ ਟੀਮਾਂ ਨੇ, ਇੱਥੇ ਜਿਹੜੀ ਮੈਚ ਜਿਹੜਾ ਹੋਣਾ, ਉਸ ਤੋਂ ਪਹਿਲਾਂ ਭੰਗੜੇ ਦਾ ਖੂਬਸੂਰਤ ਨਜ਼ਾਰਾ ਪੇਸ਼ ਕੀਤਾ ਜਾ ਰਿਹਾ ਹੈ ਇੱਥੇ ਟੀਮਾਂ ਵੱਲੋਂ ਤੇ ਆਪਣੀ ਜਿਹੜੀ ਇਹ ਭੰਗੜੇ ਦੀ ਕਲਾ ਦਾ ਇੱਥੇ ਪਰਫਾਰਮੈਂਸ ਇੱਥੇ ਦੇ ਰਹੇ ਨੇ। ਪੰਜਾਬੀ ਸੱਭਿਆਚਾਰ ਦੀ ਖੂਬਸੂਰਤ ਝਲਕ ਜਿਹੜੀ ਹੈ ਗਿੱਧਾ ਤੇ ਭੰਗੜੇ ਦੀ, ਇੱਥੇ ਜਿਹੜੀਆਂ ਖੂਬਸੂਰਤ ਪੰਜਾਬੀ ਕਲਾਕਾਰ ਜਿਹੜੇ ਨੇ ਬਹੁਤ ਵਧੀਆ ਇੱਥੇ ਪਰਫਾਰਮੈਂਸ ਦੇ ਰਹੀਆਂ ਨੇ। ਤੇ ਇਸ ਜਗ੍ਹਾ ਦੇ ਉੱਤੇ ਕਿਉਂਕਿ ਜਿਹੜੀ ਭੰਗੜੇ ਦੀ ਟੀਮ ਹੈ, ਇਹ ਖੁਸ਼ੀਆਂ ਸਾਂਝੀਆਂ ਕਰ ਰਹੇ ਨੇ, ਕਿਉਂਕਿ ਇਸ ਪਾਸੇ ਜਿਹੜਾ ਮੈਚ ਹੋਣ ਜਾ ਰਿਹਾ ਹੈ, 60 ਸਾਲ ਤੋਂ ਜਿਹੜੀ ਵੱਡੀ ਉਮਰ ਦੇ ਜਿਹੜੇ ਪਲੇਅਰ ਨੇ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕੱਬਡੀ ਜਿਹੜੀ ਹੈ ਹਰ ਉਮਰ ਦੇ ਪਲੇਅਰਾਂ ਵੱਲੋਂ ਖੇਡੀ ਜਾਂਦੀ ਹੈ। ਵੱਡੀ ਉਮਰ ਦੇ ਪਲੇਅਰ ਵੀ ਨੇ। ਇਸ ਤੋਂ ਪਹਿਲਾਂ ਲੜਕੀਆਂ ਦੇ ਮੈਚ ਜਿਹੜੇ ਕਰਵਾਏ ਗਏ, ਉਸ ਦੇ ਵਿੱਚ ਸਾਡੀਆਂ ਲੜਕੀਆਂ ਦੀਆਂ ਸ਼ਾਨਦਾਰ ਟੀਮਾਂ ਨੇ ਇੱਥੇ ਕੱਬਡੀ ਦੀ ਖੇਡ ਦੇ ਵਿੱਚ ਪਰਫਾਰਮੈਂਸ ਦਿੱਤੀ। ਦੂਜੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਤਾਂ ਇੱਥੇ ਸਾਡੇ ਜਿਹੜੇ ਕਮੈਂਟੇਟਰ ਸਾਹਿਬ ਨੇ, ਕੋਚ ਸਾਹਿਬ ਨੇ, ਉਹਨਾਂ ਦੇ ਵੱਲੋਂ ਬਹੁਤ ਸ਼ਾਨਦਾਰ ਇੱਥੇ ਮਿਹਨਤ ਕੀਤੀ ਜਾ ਰਹੀ ਹੈ। ਤੇ ਦੇਖ ਸਕਦੇ ਹੋ ਕਿ ਕੱਬਡੀ ਦੇ ਮੈਚ ਨੂੰ ਲੈ ਕੇ ਕਿੰਨਾ ਉਤਸ਼ਾਹ ਹੈ ਤੇ ਕਿਵੇਂ ਤਿਆਰੀ ਕੀਤੀ ਜਾ ਰਹੀ ਹੈ। ਤੇ ਕੱਬਡੀ ਜਿਹੜੀ ਹੈ ਸਾਡੇ ਇੱਥੇ ਹਰ ਪੜਾਅ ਦੇ ਵਿੱਚ ਹਰ ਉਮਰ ਦੇ ਜਿਹੜੇ ਲੋਕ ਨੇ ਇੱਥੇ ਕੱਬਡੀ ਦਾ ਮੈਚ, ਕੱਬਡੀ ਨੂੰ ਖੇਡਦੇ ਨੇ ਤੇ ਵੱਡੀ ਗਿਣਤੀ 'ਚ ਇਸੇ ਤਰ੍ਹਾਂ ਹੀ ਲੋਕ ਜਿਹੜੇ ਨੇ ਉਹ ਕੱਬਡੀ ਵੇਖਣ ਦੇ ਲਈ ਇੱਥੇ ਪਹੁੰਚੇ ਨੇ। ਤਾਂ ਹੁਣ ਇੱਥੇ ਜਿਹੜੇ ਕੱਬਡੀ ਦੇ ਮੈਚ, ਲੜਕੀਆਂ ਦੇ ਮੈਚ ਹੋਣੇ ਨੇ, ਕੱਲ ਜਿਹੜੇ ਕੱਬਡੀ ਦੇ ਮੈਚ ਹੋਣੇ ਨੇ 75 ਕਿਲੋਗ੍ਰਾਮ ਵਰਗ ਦੇ ਵਿੱਚ ਹੋਣੇ ਨੇ ਤੇ ਪਰਸੋਂ ਓਪਨ ਦੇ ਮੁਕਾਬਲੇ ਹੋਣਗੇ। 3 ਦਿਨਾਂ ਦੇ ਵਿੱਚ ਅੱਜ ਪ੍ਰੀਤ ਹਰਪਾਲ ਨੇ ਸ਼ਾਨਦਾਰ ਗਾਇਕੀ ਦਾ ਮੁਜ਼ਾਹਰਾ ਕੀਤਾ, ਕੱਲ ਕੰਠ ਕਲੇਰ ਤੇ ਪਰਸੋਂ ਮਾਸਟਰ ਸਲੀਮ ਜਿਹੜੇ ਨੇ ਉਹ ਜਿਹੜੇ ਨੇ ਕਲਾ ਆਪਣੀ ਦੇ ਰੰਗ ਦਿਖਾਉਣਗੇ। ਤੇ ਇਸ ਜਗ੍ਹਾ ਦੇ ਉੱਤੇ ਹੁਣ ਮੈਚ ਜਿਹੜਾ ਥੋੜੇ ਸਮੇਂ ਤੱਕ ਸ਼ੁਰੂ ਹੋਗਾ, ਟਾਸ ਹੋਣ ਜਾ ਰਹੀ ਹੈ ਤੇ ਦੋਵੇਂ ਟੀਮਾਂ ਗਰਾਊਂਡ ਦੇ ਵਿੱਚ ਨੇ ਤੇ ਦੋ ਮੈਚ ਜਿਹੜੇ ਹੋਣੇ ਨੇ 70 ਸਾਲ ਦੀ ਉਮਰ ਤੋਂ ਬਾਹਰ ਜਾਂ 60 ਸਾਲ ਦੀ ਉਮਰ ਤੋਂ ਵੱਡੇ ਜਿਹੜੇ ਪਲੇਅਰ ਨੇ ਉਹਨਾਂ ਦੇ ਇੱਥੇ ਮੈਚ ਜਿਹੜੇ ਨੇ ਹੋਣਗੇ ਤੇ ਇਸ ਤੋਂ ਬਾਅਦ ਕੁੜੀਆਂ ਦਾ ਫਾਈਨਲ ਮੈਚ ਜਿਹੜਾ ਖੇਡਿਆ ਜਾਏਗਾ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, Tarn Taran. ਤਾਂ Tarn Taran ਦੇ ਵਿੱਚ ਪੰਜਾਬ ਕਲਾ ਮੰਚ ਵੱਲੋਂ ਜੋ ਕੱਬਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗਾਂ ਦੇ ਕੱਬਡੀ ਮੈਚ ਤੋਂ ਪਹਿਲਾਂ ਭੰਗੜੇ ਦਾ ਸ਼ਾਨਦਾਰ ਨਜ਼ਾਰਾ ਪੇਸ਼ ਕੀਤਾ ਜਾ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਜੋ ਭੰਗੜੇ ਦੀਆਂ ਟੀਮਾਂ ਦੇ ਇੱਥੇ ਬਜ਼ੁਰਗਾਂ ਦਾ ਇੱਕ ਮੈਚ ਹੋਣ ਜਾ ਰਿਹਾ ਹੈ। 60 ਸਾਲ ਦੀ ਵੱਧ ਉਮਰ ਵਾਲੇ ਇਹ ਜਿਹੜੇ ਟੀਮਾਂ ਨੇ, ਇੱਥੇ ਜਿਹੜੀ ਮੈਚ ਜਿਹੜਾ ਹੋਣਾ, ਉਸ ਤੋਂ ਪਹਿਲਾਂ ਭੰਗੜੇ ਦਾ ਖੂਬਸੂਰਤ ਨਜ਼ਾਰਾ ਪੇਸ਼ ਕੀਤਾ ਜਾ ਰਿਹਾ ਇੱਥੇ ਟੀਮਾਂ ਵੱਲੋਂ ਤੇ ਆਪਣੀ ਜਿਹੜੀ ਇਹ ਭੰਗੜੇ ਦੀ ਕਲਾ ਦਾ ਇੱਥੇ ਪਰਫਾਰਮੈਂਸ ਇੱਥੇ ਦੇ ਰਹੇ ਨੇ। ਪੰਜਾਬੀ ਸੱਭਿਆਚਾਰ ਦੀ ਖੂਬਸੂਰਤ ਝਲਕ ਜਿਹੜੀ ਹੈ ਗਿੱਧਾ ਤੇ ਭੰਗੜੇ ਦੀ, ਇੱਥੇ ਜਿਹੜੀਆਂ ਖੂਬਸੂਰਤ ਪੰਜਾਬੀ ਕਲਾਕਾਰ ਜਿਹੜੇ ਨੇ ਬਹੁਤ ਵਧੀਆ ਇੱਥੇ ਪਰਫਾਰਮੈਂਸ ਦੇ ਰਹੀਆਂ ਨੇ। ਤੇ ਇਸ ਜਗ੍ਹਾ ਦੇ ਉੱਤੇ ਕਿਉਂਕਿ ਜਿਹੜੀ ਭੰਗੜੇ ਦੀ ਟੀਮ ਹੈ, ਇਹ ਖੁਸ਼ੀਆਂ ਸਾਂਝੀਆਂ ਕਰ ਰਹੇ ਨੇ, ਕਿਉਂਕਿ ਇਸ ਪਾਸੇ ਜਿਹੜਾ ਮੈਚ ਹੋਣ ਜਾ ਰਿਹਾ ਹੈ, 60 ਸਾਲ ਤੋਂ ਜਿਹੜੀ ਵੱਡੀ ਉਮਰ ਦੇ ਜਿਹੜੇ ਪਲੇਅਰ ਨੇ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਬੱਡੀ ਜਿਹੜੀ ਹੈ ਹਰ ਉਮਰ ਦੇ ਪਲੇਅਰਾਂ ਵੱਲੋਂ ਖੇਡੀ ਜਾਂਦੀ ਹੈ। ਵੱਡੀ ਉਮਰ ਦੇ ਪਲੇਅਰ ਵੀ ਨੇ। ਇਸ ਤੋਂ ਪਹਿਲਾਂ ਲੜਕੀਆਂ ਦੇ ਮੈਚ ਜਿਹੜੇ ਕਰਵਾਏ ਗਏ, ਉਸ ਦੇ ਵਿੱਚ ਸਾਡੀਆਂ ਲੜਕੀਆਂ ਦੀਆਂ ਸ਼ਾਨਦਾਰ ਟੀਮਾਂ ਨੇ ਇੱਥੇ ਕਬੱਡੀ ਦੀ ਖੇਡ ਦੇ ਵਿੱਚ ਪਰਫਾਰਮੈਂਸ ਦਿੱਤੀ। ਦੂਜੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਤਾਂ ਇੱਥੇ ਸਾਡੇ ਜਿਹੜੇ ਕਮੈਂਟੇਟਰ ਸਾਹਿਬ ਨੇ, ਕੋਚ ਸਾਹਿਬ ਨੇ, ਉਹਨਾਂ ਦੇ ਵੱਲੋਂ ਬਹੁਤ ਸ਼ਾਨਦਾਰ ਇੱਥੇ ਮਿਹਨਤ ਕੀਤੀ ਜਾ ਰਹੀ ਹੈ। ਤੇ ਦੇਖ ਸਕਦੇ ਹੋ ਕਿ ਕਬੱਡੀ ਦੇ ਮੈਚ ਨੂੰ ਲੈ ਕੇ ਕਿੰਨਾ ਉਤਸ਼ਾਹ ਹੈ ਤੇ ਕਿਵੇਂ ਤਿਆਰੀ ਕੀਤੀ ਜਾ ਰਹੀ ਹੈ। ਤੇ ਕਬੱਡੀ ਜਿਹੜੀ ਹੈ ਸਾਡੇ ਇੱਥੇ ਹਰ ਪੜਾਅ ਦੇ ਵਿੱਚ ਹਰ ਉਮਰ ਦੇ ਜਿਹੜੇ ਲੋਕ ਨੇ ਇੱਥੇ ਕਬੱਡੀ ਦਾ ਮੈਚ, ਕਬੱਡੀ ਨੂੰ ਖੇਡਦੇ ਨੇ ਤੇ ਵੱਡੀ ਗਿਣਤੀ 'ਚ ਇਸੇ ਤਰ੍ਹਾਂ ਹੀ ਲੋਕ ਜਿਹੜੇ ਨੇ ਉਹ ਕਬੱਡੀ ਵੇਖਣ ਦੇ ਲਈ ਇੱਥੇ ਪਹੁੰਚੇ ਨੇ। ਤਾਂ ਹੁਣ ਇੱਥੇ ਜਿਹੜੇ ਕਬੱਡੀ ਦੇ ਮੈਚ, ਲੜਕੀਆਂ ਦੇ ਮੈਚ ਹੋਣੇ ਨੇ, ਕੱਲ ਜਿਹੜੇ ਕਬੱਡੀ ਦੇ ਮੈਚ ਹੋਣੇ ਨੇ 75 ਕਿਲੋਗ੍ਰਾਮ ਵਰਗ ਦੇ ਵਿੱਚ ਹੋਣੇ ਨੇ ਤੇ ਪਰਸੋਂ ਓਪਨ ਦੇ ਮੁਕਾਬਲੇ ਹੋਣਗੇ। 3 ਦਿਨਾਂ ਦੇ ਵਿੱਚ ਅੱਜ ਪ੍ਰੀਤ ਹਰਪਾਲ ਨੇ ਸ਼ਾਨਦਾਰ ਗਾਇਕੀ ਦਾ ਮੁਜ਼ਾਹਰਾ ਕੀਤਾ, ਕੱਲ ਕੰਠ ਕਲੇਰ ਤੇ ਪਰਸੋਂ ਮਾਸਟਰ ਸਲੀਮ ਜਿਹੜੇ ਨੇ ਉਹ ਜਿਹੜੇ ਨੇ ਕਲਾ ਆਪਣੀ ਦੇ ਰੰਗ ਦਿਖਾਉਣਗੇ। ਤੇ ਇਸ ਜਗ੍ਹਾ ਦੇ ਉੱਤੇ ਹੁਣ ਮੈਚ ਜਿਹੜਾ ਥੋੜੇ ਸਮੇਂ ਤੱਕ ਸ਼ੁਰੂ ਹੋਗਾ, ਟਾਸ ਹੋਣ ਜਾ ਰਹੀ ਹੈ ਤੇ ਦੋਵੇਂ ਟੀਮਾਂ ਗਰਾਊਂਡ ਦੇ ਵਿੱਚ ਨੇ ਤੇ ਦੋ ਮੈਚ ਜਿਹੜੇ ਹੋਣੇ ਨੇ 70 ਸਾਲ ਦੀ ਉਮਰ ਤੋਂ ਬਾਅਦ ਜਾਂ 60 ਸਾਲ ਦੀ ਉਮਰ ਤੋਂ ਵੱਡੇ ਜਿਹੜੇ ਪਲੇਅਰ ਨੇ ਉਹਨਾਂ ਦੇ ਇੱਥੇ ਮੈਚ ਜਿਹੜੇ ਨੇ ਹੋਣਗੇ ਤੇ ਇਸ ਤੋਂ ਬਾਅਦ ਕੁੜੀਆਂ ਦਾ ਫਾਈਨਲ ਮੈਚ ਜਿਹੜਾ ਖੇਡਿਆ ਜਾਏਗਾ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, Tarn Taran.